ਆਦਰਨੀਯ ਅਧਿਅਕਸ਼ ਜੀ, ਇਹ ਅੱਗੇ ਆਉਣ ਵਾਲੇ 25 ਸਾਲ ਸਾਡੇ ਦੇਸ਼ ਦੇ ਲਈ ਬਹੁਤ ਜ਼ਰੂਰੀ ਹੈਗੇ ਨੇ। ਰਾਜਨੀਤੀ ਵਿੱਚ ਜੋ ਕੁਝ ਹੁੰਦਾ ਈ, ਉਹ ਇੱਕ ਪਾਸੇ ਹੈ। ਰਾਜਨੀਤੀ ਦੇ ਲੋਕ ਜੋ ਚਾਹੁੰਦੇ ਨੇ, ਉਹਨਾਂ ਦੇ ਸੁਪਨੇ, ਉਹ ਸਭ ਅਲੱਗ ਜਗ੍ਹਾ ਤੇ ਨੇ। ਲੇਕਿਨ ਦੇਸ਼ ਜੋ ਚਾਹੁੰਦਾ ਹੈ, ਦੇਸ਼ ਦੇ ਜਿਹੜੇ ਸੁਪਨੇ ਨੇ, ਨਾਲੇ ਦੇਸ਼ ਦਾ ਸੰਕਲਪ ਇਹ ਬਣ ਚੁੱਕਿਆ ਹੈ। ਇਹ 25 ਸਾਲ ਉਹ ਨੇ ਜਿੱਥੇ ਦੇਸ਼ ਜੋ ਚਾਹੁੰਦਾ ਹੈ ਉਹ ਹਾਸਿਲ ਕਰਕੇ ਰਹੂਗਾ। ਸਨ 1930 ਵਿੱਚ ਜਦੋਂ ਮਹਾਤਮਾ ਗਾਂਧੀ ਨੇ ਡਾਂਡੀ ਮਾਰਚ ਕੀਤਾ ਸੀ, ਨਮਕ ਦਾ ਸੱਤਿਆਗ੍ਰਹਿ ਕੀਤਾ ਸੀ, ਇਹਦੀ ਘੋਸ਼ਣਾ ਕਰਨ ਤੋਂ ਪਹਿਲਾਂ ਲੋਕਾਂ ਨੂੰ ਇਹਦਾ ਮਤਲਬ ਸਮਝ ਨਹੀਂ ਆਇਆ ਸੀ। ਫਿਰ ਉਹ ਸੁਦੇਸ਼ੀ ਅੰਦੋਲਨ ਹੋਵੇ ਜਾਂ ਸੱਤਿਆਗ੍ਰਹਿ ਦੀ ਪਰੰਪਰਾ ਹੋਵੇ ਜਾਂ ਫਿਰ ਲੂਣ ਦਾ ਸੱਤਿਆਗ੍ਰਹਿ ਹੋਵੇ, ਉਸ ਵੇਲੇ ਤੇ ਘਟਨਾ ਨਿੱਕੀ ਲੱਗਦੀ ਸੀਗੀ, ਲੇਕਿਨ ਸਨ 1947 ਉਹ ਜਿਹੜਾ 25 ਸਾਲ ਦਾ ਵਕਤ ਹੈਗਾ, ਉਸ ਨੇ ਦੇਸ਼ ਦੇ ਅੰਦਰ ਉਹ ਜਜ਼ਬਾ ਪੈਦਾ ਕਰਤਾ ਸੀ। ਹਰ ਇਨਸਾਨ ਦੇ ਦਿਲ 'ਚ ਜਜ਼ਬਾ ਪੈਦਾ ਕਰਤਾ ਸੀ ਕਿ ਹੁਣ ਤਾਂ ਆਜ਼ਾਦ ਹੋ ਕੇ ਰਹਿਣਾ ਏ। ਮੈਂ ਅੱਜ ਵੇਖ ਰਿਹਾ ਹਾਂ ਕਿ ਦੇਸ਼ ਵਿੱਚ ਉਹ ਜਜ਼ਬਾ ਪੈਦਾ ਹੋਇਆ ਏ। ਹੁਣ ਹਰ ਗਲੀ ਮੁਹੱਲੇ ਦੇ ਬੱਚੇ ਦੀ ਜ਼ਬਾਨ ਵਿੱਚ ਵੀ ਏ ਕਿ 25 ਸਾਲਾਂ ਵਿੱਚ ਅਸੀਂ ਵਿਕਸਿਤ ਭਾਰਤ ਬਣਾ ਕੇ ਰਵਾਂਗੇ। ਇਸ ਕਰਕੇ ਇਹ 25 ਸਾਲ ਮੇਰੇ ਦੇਸ਼ ਦੀ ਯੁਵਾ ਸ਼ਕਤੀ ਲਈ ਬਹੁਤ ਹੀ ਜ਼ਰੂਰੀ ਵਕਤ ਸਾਬਿਤ ਹੋ ਰਿਹਾ ਹੈ ਤੇ ਸਾਡੇ ਵਿੱਚ ਕੋਈ ਵੀ ਐਸਾ ਨਹੀਂ ਹੋਏਗਾ ਜਿਹੜਾ ਨਹੀਂ ਚਾਹੁੰਦਾ ਹੋਏਗਾ ਕਿ 25 ਸਾਲਾਂ ਵਿੱਚ ਦੇਸ਼ ਵਿਕਸਿਤ ਭਾਰਤ ਨਾ ਬਣੇ। ਹਰ ਕਿਸੇ ਦਾ ਸੁਪਨਾ ਹੈਗਾ। ਕੁਝ ਲੋਕਾਂ ਨੇ ਸੁਪਨੇ ਨੂੰ ਸੰਕਲਪ ਬਣਾ ਲਿਆ ਏ, ਕੁਝ ਲੋਕਾਂ ਨੂੰ ਸੰਕਲਪ ਬਣਾਉਂਦੇ ਬਣਾਉਂਦੇ ਦੇਰ ਹੋ ਜਾਏਗੀ, ਲੇਕਿਨ ਜੁੜਨਾ ਹਰ ਇੱਕ ਨੂੰ ਹੋਏਗਾ ਅਤੇ ਜਿਹੜੇ ਜੁੜ ਵੀ ਨਹੀਂ ਸਕਣਗੇ ਤੇ ਜ਼ਿੰਦਾ ਹੋਣਗੇ ਤੇ ਉਹਦਾ ਫਲ ਤੇ ਜ਼ਰੂਰ ਖਾਣਗੇ। ਇਹ ਮੇਰਾ ਵਿਸ਼ਵਾਸ ਹੈ।